ਦੋ ਸੌ ਕਿੱਲਾ ਜ਼ਮੀਨ, ਦਸ ਟਰੈਕਟਰ, ਕੋਠੀ, ਪੂਰਾ ਸਮਾਨ, ਵੀਹ ਮੋਟਰਾਂ, ਕੰਬਾਈਨ, ਪੰਜਾਬੀ ਬੰਦਿਆਂ ਦਾ ਫਾਰਮ ਹੈ ਜੀ। ਤਾਂ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਇਸ ਬਾਰੇ। ਤਾਂ ਤੁਸੀਂ ਸਭ ਤੋਂ ਪਹਿਲਾਂ ਚੈਨਲ ਦਾ WhatsApp number note ਕਰ ਲਓ ਜੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਫਾਰਮ ਹੈ ਤੁਹਾਡਾ, ਕੋਈ ਬਿਜ਼ਨਸ ਕਰ ਰਹੇ ਹੋ, ਕੋਈ ਤੁਹਾਡੇ ਕੋਲ ਪੈਲਸ ਜਾਂ ਕੋਈ ਪੈਟਰੋਲ ਪੰਪ ਹੈ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਇੱਕ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਇਸ ਵੀਰ ਵਾਂਗੂ, ਜਿਵੇਂ ਇਸਨੇ ਸਾਰਾ ਪ੍ਰੋਪਰ ਦਿਖਾਇਆ ਹੋਇਆ। ਉਸ ਤੋਂ ਬਾਅਦ ਤੁਸੀਂ ਦੇਣੀ ਹੈ ਜੀ ਸਾਰੀ ਜਾਣਕਾਰੀ। ਵੀਡੀਓ ਦੇ ਵਿੱਚ ਆਪਣਾ WhatsApp number ਚੱਲ ਰਿਹਾ, ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਅੱਜ ਅਸੀਂ ਲੈ ਕੇ ਆਏ ਸਾਰਾ ਪ੍ਰੋਜੈਕਟ, ਟੋਟਲ ਹਜ਼ਾਰ ਵਿੱਘਾ ਜ਼ਮੀਨ ਹੈ, ਵੀਹ ਮੋਟਰਾਂ, ਫਾਰਮ ਹਾਊਸ, ਸਾਰੇ ਸੰਦ, ਦਸ ਟਰੈਕਟਰ, ਕੰਬਾਈਨਾਂ, ਟੌਪ ਦੀ ਜ਼ਮੀਨ ਹੈ, ਪੰਜ ਕਨਾਲਾਂ ਦਾ ਵਿੱਘਾ ਹੈ, ਪੰਜ ਕਨਾਲਾਂ ਦਾ ਵਿੱਘਾ ਹੈ ਜੀ। ਰੇਟ ਚਾਰ ਲੱਖ ਵਿੱਘੇ ਦਾ, ਚਾਰ ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ। ਸਾਰਾ ਕੁਝ ਸੇਲ ਕਰਨਾ ਹੈ, ਸਾਰੀਆਂ ਫਸਲਾਂ ਹੁੰਦੀਆਂ ਨੇ, ਗੰਨਾ, ਝੋਨਾ, ਆਲੂ, ਮੱਕੀ, ਕਣਕ। ਪੱਕੀ ਰਜਿਸਟਰੀ ਵਾਲੀ ਜ਼ਮੀਨ ਹੈ, ਕੋਈ ਵੀ ਬੰਦਾ ਲੈ ਸਕਦਾ। ਸਭ ਤੋਂ ਪਹਿਲਾ ਸਵਾਲ ਆਉਂਦਾ ਕਿ ਕਈ ਭੈਣ ਭਰਾ ਪੁੱਛਦੇ ਨੇ ਕਿ ਇਹ ਜ਼ਮੀਨ ਸਾਡੇ ਨਾਂ ਹੋ ਸਕਦੀ ਹੈ, ਤਾਂ ਤੁਸੀਂ ਕੋਈ ਵੀ ਬੰਦਾ ਖਰੀਦ ਸਕਦੇ ਹੋ ਜਾ ਕੇ। ਕੋਈ ਵੀ ਭੈਣ ਭਰਾ ਇਹ ਜ਼ਮੀਨ ਖਰੀਦਣ ਦਾ ਚਾਹਵਾਨ ਹੈ ਤਾਂ ਜਾ ਕੇ ਖਰੀਦ ਸਕਦਾ। ਦੋ ਸੌ ਕਿੱਲਾ ਜ਼ਮੀਨ, ਦਸ ਟਰੈਕਟਰ, ਕੋਠੀ, ਪੂਰਾ ਸਮਾਨ, ਵੀਹ ਮੋਟਰਾਂ, ਕੰਬਾਈਨਾਂ, ਪੰਜਾਬੀ ਬੰਦੇ ਦਾ ਇਹ ਫਾਰਮ ਹੈ ਜੀ। ਤਾਂ ਤੁਸੀਂ ਜਾ ਕੇ ਕੋਈ ਵੀ ਬੰਦਾ ਇਸ ਨੂੰ ਖਰੀਦ ਸਕਦਾ। ਏਰੀਆ ਹੈਗਾ ਜੀ ਸ਼ਹਿਰ ਫਰੂਖਾਬਾਦ, ਫਰੂਖਾਬਾਦ ਯੂਪੀ। ਤੇ ਮਾਲਕ ਦਾ ਨੰਬਰ ਵੀ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਏਰੀਏ ਦੇ ਵਿੱਚ ਤੁਸੀਂ ਜ਼ਮੀਨ ਖਰੀਦਣ ਦੇ ਚਾਹਵਾਨ ਹੋ ਤੇ ਜਾਂ ਤੁਸੀਂ ਕਿਹੜੇ ਏਰੀਏ ਦੇ ਵਿੱਚ ਕੋਈ ਪਲਾਟ, ਕੋਠੀ, ਘਰ ਲੱਭ ਰਹੇ ਹੋ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤੇ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ ਉਹ ਆਪਦਾ ਪਿੰਡ ਦਾ ਨਾਂ, ਸ਼ਹਿਰ ਦਾ ਨਾਂ ਜ਼ਰੂਰ ਦੱਸਿਆ ਕਰੋ, ਤਾਂ ਕਿ ਪਤਾ ਚੱਲ ਸਕੇ ਤੁਸੀਂ ਕਿਹੜੇ-ਕਿਹੜੇ ਏਰੀਏ ਤੋਂ ਸਾਡੇ ਨਾਲ ਜੁੜ ਰਹੇ ਹੋ, ਸਪੋਰਟ ਕਰਦੇ ਆ ਰਹੇ ਹੋ। ਤਾਂ ਮਾਲਕ ਵੀਰ ਦਾ ਨੰਬਰ ਹੁਣ ਤੁਸੀਂ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਕਾਲ ਕਰਕੇ ਇਹ ਜ਼ਮੀਨ ਖਰੀਦਣੀ ਹੈ, ਸਾਰਾ ਪ੍ਰੋਜੈਕਟ ਹੀ ਖਰੀਦਣਾ ਇਹਨਾਂ ਦਾ, ਉਹ ਨੰਬਰ ਤੁਸੀਂ ਨੋਟ ਕਰ ਲਓ ਜੀ, ਸਤਾਨਵੇਂ ਛੇ ਸੌ ਚੌਦਾਂ ਪਚਵੰਜਾ ਚਾਰ ਸੌ ਛਿਆਸੀ, ਸਤਾਨਵੇਂ ਛੇ ਸੌ ਚੌਦਾਂ ਪਚਵੰਜਾ ਚਾਰ ਸੌ ਛਿਆਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਸਾਰਾ ਪ੍ਰੋਜੈਕਟ ਪੰਜਾਬੀ ਬੰਦਿਆਂ ਦਾ ਖਰੀਦ ਸਕਦੇ ਹੋ। ਕੋਈ ਵੀ ਬੰਦਾ ਜਾ ਕੇ ਖਰੀਦ ਸਕਦਾ ਹੈ, ਇਹ ਨਹੀਂ ਹੈਗਾ ਕਿ ਇੱਧਰ ਦਾ ਬੰਦਾ ਹੀ ਯੂਪੀ ਦੇ ਖਰੀਦ ਸਕਦਾ ਹੈ। ਤੁਸੀਂ ਜਿੱਥੋਂ ਮਰਜ਼ੀ ਜਾ ਕੇ ਇਸ ਪ੍ਰੋਜੈਕਟ ਨੂੰ ਖਰੀਦ ਸਕਦੇ ਹੋ ਜੀ, ਠੀਕ ਹੈ। ਇਹਦੇ ਵਿੱਚ ਸਾਰਾ ਤਾਂ ਇਹਨਾਂ ਦਾ ਖੇਤੀਬਾੜੀ ਵਾਲੇ ਸੰਦ ਵਿਕਾਊ ਨੇ ਜੀ। ਇੱਕ ਫਾਰਮ ਬਣਾਇਆ ਹੋਇਆ ਸਾਰਾ, ਜਿਹਦੇ ਵਿੱਚ ਵੀਹ ਮੋਟਰਾਂ, ਕੰਬਾਈਨਾਂ ਤੇ ਕੋਠੀ ਬਣੀ ਹੋਈ ਹੈ, ਦਸ ਟਰੈਕਟਰ ਨੇ, ਦੋ ਸੌ ਕਿੱਲਾ ਜ਼ਮੀਨ ਹੈ, ਠੀਕ ਹੈ ਜੀ। ਇਹ ਸਾਰਾ ਕੁਝ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਸੀਂ ਵੀਡੀਓ ਦੇ ਵਿੱਚ ਵੀ ਚਲਾਇਆ ਹੋਇਆ। ਇੱਕ ਤਾਂ ਚੱਲਦਾ ਆਪਣਾ ਚੈਨਲ ਦਾ WhatsApp number, ਉਸ ਤੋਂ ਇਲਾਵਾ ਇਹ ਨੰਬਰ ਤੁਸੀਂ ਨੋਟ ਕਰਨਾ ਸਤਾਨਵੇਂ ਛੇ ਸੌ ਚੌਦਾਂ ਪਚਵੰਜਾ ਚਾਰ ਸੌ ਛਿਆਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਦੇ ਲਈ ਇੰਨਾ ਹੀ, ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਕੋਠੀ ਵੀਡੀਓ ਦੇ ਨਾਲ। ਧੰਨਵਾਦ।